ਵਾਹਿਗੁਰੂ। ਵਾਹਿਗੁਰੂ।
ਹੂੰ ਫੜ ਕੇ ਆਓ।
ਮੇਰੇ ਮਨ ਤਨ ਵੇਦਨ, ਮੇਰੇ ਮਨ ਤਨ ਵੇਦਨ, ਗੁਰ ਬਿਨ ਹੋ ਲਗਾਵੇ ਨਗਨ ਗੁਰ ਦੇਖੇ। ਮੇਰੇ ਸੰਤ ਸੰਗਤ ਆਈ ਵਿੱਚ ਸੰਗਤ ਹਰਿ ਪ੍ਰਭ। ਮੇਰੇ ਮਨ ਤਨ ਵੇਦਨ, ਮੇਰੇ ਮਨ ਤਨ ਵੇਦਨ, ਗੁਰ ਬਿਨ ਹੋ ਲਗਾਵੇ।
ਹਾਂ ਬਾਈ।
ਹਮ ਬਾਰਿਕ ਦੀਨ ਕਰੋ ਪ੍ਰਤਿਪਾਲਾ, ਹਮ ਬਾਰਿਕ ਦੀਨ ਕਰੋ ਪ੍ਰਤਿਪਾਲਾ। ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਚ ਜੀਉ।
ਜਿਸ ਨੂੰ ਲੱਗਾ ਰੰਗੀ ਤੇ ਰੰਗੀ ਰਖਿਆ, ਉਹਨਾਂ ਕੋ ਨਾਮ ਆਧਾਰ ਏਕਾ ਉਹਨੇ ਪਤਿਆ। ਉਹਨਾਂ ਕੋ ਨਾਮ ਆਧਾਰ ਏਕਾ ਉਹਨੇ ਪਤਿਆ, ਏਕਾ ਉਹਨੇ ਪਤਿਆ, ਏਕਾ ਉਹਨੇ ਪਤਿਆ। ਉਹਨਾਂ ਪਿਆਰਾ ਰੱਬ ਉਹਨਾਂ ਹੋ ਗਈ, ਉਹਨਾਂ ਪਿਆਰਾ ਰੱਬ।
ਹੋਰ ਕਦੋਂ ਆਇਆ?
ਬਹਿ ਕੇ ਬਣਾ ਕੇ ਇੱਥੇ ਐਂਗਲ ਤੇ।
ਓਏ, ਕੋਈ ਸਟਾਪਰ ਹੈਗਾ ਆਪਣੇ ਚ? ਟਰੈਕਟਰ ਜਸ਼ਨ ਚਲਾਈ ਜਾਂਦਾ ਓਏ।
ਕੋੜੀ ਕੋੜੀ ਭੈਣ ਚ ਤਾਂ ਉਹ ਹੋ ਗਈ।
ਗੁਜਰੀ ਨੂੰ ਸੰਗਤ ਦਿਓ ਵਧਾਈਆਂ। ਸਰਦਾਰ ਕਾਬਾ ਸਿੰਘ ਸਰਪੰਚ ਸੇਵਕ ਪਰਿਵਾਰ ਵੱਲੋਂ, ਹੋਰ ਬੇਅੰਤ ਸੰਗਤਾਂ ਵੱਲੋਂ ਬੇਅੰਤ ਮਾਇਆ ਕੀਰਤਨ ਸਤਕਾਰ ਦੇ ਵਿੱਚ ਅਤੇ ਗੁਰੂ ਘਰ ਦੀ ਸੇਵਾ ਵਾਸਤੇ ਬੇਅੰਤ ਮਾਇਆ ਅਰਦਾਸ ਕਰਵਾਈ ਗਈ।
ਕੰਜਰ ਦਾ ਬਾਜਾ ਇਕੱਲਾ ਹੀ ਕਮਲਾ ਹੋਇਆ ਪਿਆ ਹਨਾ ਓਏ।
ਸਤਿਗੁਰ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਬਖਸ਼ੇ। ਭਾਈ ਜਗਸੀਰ ਸਿੰਘ ਜੀ ਨੰਬਰਦਾਰ ਸਾਹਿਬ, ਜੋ ਕਿ ਸਤਿਗੁਰਾਂ ਦੀ
ਮੂੰਹ ਤੇ ਤਾਂ ਨਹੀਂ ਕੁਛ ਲੱਗਿਆ। ਹਾਂ ਨਾ ਕਹਿ ਓਏ। ਕੌਣ?
ਬੋਲ।
ਕਿਰਪਾ ਹੈ, ਬਖਸ਼ਿਸ਼ ਹੈ, ਸੋ ਕੀਰਤਨ ਸਤਕਾਰ ਦੇ ਵਿੱਚ ਬੇਅੰਤ
ਹੈਂ? ਨਾ ਕਿਤੇ
ਮਹਾਰਾਜ ਟੱਪੂਗਾ ਓਏ।
ਮਾਇਆ ਅਰਦਾਸ ਕਰਵਾਉਂਦੇ ਨੇ।
ਚੱਕਲਾ ਪਿੱਛੇ ਲੱਗ।
ਸਤਿਗੁਰ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਕਮਾਈ ਚ ਬਰਕਤਾਂ ਪਾਉਣ।
ਬਹੁਤ ਹੀ ਸਤਿਕਾਰਯੋਗ ਗੁਰਮੁਖ ਪਰਿਵਾਰ ਵੱਲੋਂ ਅਰਸ਼ਦੀਪ ਸਿੰਘ ਸੁਪੁੱਤਰ ਸਰਦਾਰ ਹਰਵਿੰਦਰ ਸਿੰਘ ਮਾਹਲ ਅਤੇ ਜਗਤੇਸ਼ਵਰ ਸਿੰਘ ਸੁਪੁੱਤਰ ਜਗਸੀਰ ਸਿੰਘ
ਸਾਰੇ ਆਪਣੇ ਕੰਨੀ ਚੱਕ ਕੇ ਲੈਣਾ।
ਮੈਨੇ ਦਿਮਾਗ ਨੂੰ ਕਮਲਾ ਚੜਾ ਭੈਣ ਚੋਦ ਦਾ।
ਨੰਬਰਦਾਰ ਅਤੇ ਸਰਬੱਤ
ਕਹੂੰਗਾ ਬਲੌਗ ਬਣਾਉਣਾ, ਸਾਡਾ ਚੈਨਲ ਚੱਲਦਾ ਨੀ, ਪੈਸੇ ਹੁੰਦਾ
ਕਰਦੇ ਕਾ ਸਟਾਰਟ ਕੀ ਸਟਾਰਟ ਸਟਾਰਟ।
ਸਾਡੇ ਸਰਪੰਚ ਸਾਹਿਬ ਦੇ ਜੋ ਘਰ ਦੇ ਵਿੱਚ ਮਹਿਮਾਨ ਆਏ ਹੋਣ ਅਤੇ ਪਰਮਜੀਤ ਸਿੰਘ ਕੌਰ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ, ਜੋ ਕਿ ਭਾਈ ਭਾਈ ਹਰਵਿੰਦਰ ਸਿੰਘ ਜੀ ਉਹਨਾਂ ਦੇ ਸਤਿਕਾਰਯੋਗ ਪਤਨੀ ਨੇ।
ਕੀਤੀ ਪਈ ਇਸ ਚ। ਨਹੀਂ
ਬਹੁਤ ਪ੍ਰੇਮ ਵਾਲੇ, ਬਾਣੀ ਪੜ੍ਹਨ ਵਾਲੇ ਸਤਿਕਾਰਯੋਗ ਪਰਿਵਾਰ ਹੈ ਅਤੇ ਉਹਨਾਂ ਦੀਆਂ ਸਤਿਕਾਰਯੋਗ ਨੂੰਹ ਰਾਣੀਆਂ, ਉਹਨਾਂ ਦੇ ਬੱਚੇ ਸਾਰਿਆਂ ਨੇ ਨਮਸਕਾਰ ਕੀਤੀ ਅਤੇ ਕੀਰਤਨੀ ਜਥੇ ਦਾ ਮਾਨ ਸਨਮਾਨ, ਬਹੁਤ ਸਾਰੀਆਂ ਸੇਵਾਵਾਂ ਸਮੇਂ ਸਮੇਂ ਤੇ ਪਹੁੰਚਾਉਂਦੇ ਨੇ।
ਇਧਰ ਹੋਇਓ ਮਹਾਰਾਜ, ਇਧਰ ਹੋਇਆ ਕਾਲਿਆ ਬੋਲਿਆ।
ਬਹੁਤ ਬਹੁਤ ਧੰਨਵਾਦ। ਸੋ ਗੁਰਬਾਣੀ ਦਾ ਹਰ ਜਸ ਸੁਣੀਏ ਜੀ।
ਬਣ ਜਾਣੀ ਅੱਜ
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ,
ਨਹੀਂ ਬਾਈ ਚਲਾਈ ਜਾਣਾ। ਐ ਨਾ ਇਕੱਠੀਆਂ ਹੋਣਾ।
ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਜਿਹੜੀ ਤੁਸੀਂ ਆਵਾਜ਼ ਸੁਣ ਰਹੇ ਹੋ, ਰੋਜ਼ ਤੁਹਾਡੇ ਨਗਰ ਦੇ ਵਿੱਚ ਗੂੰਜਦੀ ਹੈ। ਬਹੁਤ ਹੀ ਪਿਆਰ ਵਾਲੇ, ਬੜੀ ਪਿਆਰੀ ਰੂਹ ਬਾਬਾ ਸਤਨਾਮ ਸਿੰਘ ਜੀ। ਬਹੁਤ ਮਿਲਦੇ ਨੇ, ਪਰ ਕੋਈ ਕੋਈ ਹੁੰਦਾ ਜਿਹੜਾ ਰੂਹ ਤੱਕ ਥੱਲੇ ਤੱਕ ਉਤਰਦਾ ਹੁੰਦਾ ਹੈ।
ਬਾਬਾ ਸਤਨਾਮ ਸਿੰਘ ਪਿਆਰੀ ਰੂਹ ਆ।
ਕਦੇ ਕਦੇ ਮੈਂ ਪਿਆਰ ਚ ਉਹਨਾਂ ਨੂੰ ਲਿਖਦਾ ਹੁੰਦਾ ਵੀ ਮੇਰੇ ਦਿਲ ਦਾ ਟੁਕੜਾ ਹੀ ਆਖੋ ਸਤਨਾਮ। ਇਹ ਪਿਆਰ ਦਾ ਸਬੂਤ ਹੈ। ਬਹੁਤ ਪਿਆਰੀ ਤੇ ਸੁਰੀਲੀ ਆਵਾਜ਼ ਹੈ।
ਇੱਕ ਮਾਰਾ ਓਏ।
ਆਓ ਰਲ ਮਿਲ ਕੇ ਸਰਵਣ ਕਰੀਏ। ਵਾਹ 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 ਗੋਬਿੰਦ ਸਿੰਘ ਆਪੇ ਗੁਰ ਚੇਲਾ,
ਵਾਹ ਵਾਹ ਗੋਬਿੰਦ ਸਿੰਘ ਆਪੇ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਕਿਸੇ ਨੇ ਸਾਜੀ ਸਾਜ ਨੂੰ ਵਜਾਉਣ ਤੇ ਗਵਈਆ ਲੱਗੇ ਗਾਉਣ, ਲੋਕ ਨੱਕ ਜੇ ਚੜਾਉਣ, ਲੋਕ ਬੁੱਲ ਜੇ ਚੜਾਉਣ, ਖਾੜਾ ਜਾਵੇ ਹੱਲ ਬਈ, ਐਦੂੰ ਦੁੱਖਾਂ ਵਾਲੀ ਹੋਰ ਕਿਹੜੀ ਗੱਲ ਬਈ।
ਪੜਦੇ ਫਤਿਹ ਖੜਕ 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 ਖੜਕਣਾ, ਛੋਲੇ ਕੁੱਟ ਕੇ ਪਾਇਆ ਵਾ ਬਣਾਉਣਾ ਧੜਕ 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 ਧੜਕਣਾ।
ਗੱਤਕੇ ਵਾਲਿਆਂ ਨੇ ਵੀ ਆਪਣੇ ਪੂਰੇ ਜੌਹਰ ਦਿਖਾਏ। ਦੇਖੋ ਫਿਰ ਬਾਜੇ ਨੇ ਅਤੇ ਬਾਜੇ ਦੀ ਟੀਮ ਨੇ ਬਹੁਤ ਵਧੀਆ ਕਰਤੱਵ ਦਿਖਾਏ। ਜੁੜੇ ਰਹੋ ਵੀਡੀਓ ਦੇ ਨਾਲ ਅਤੇ ਐਂਡ ਤੱਕ ਜ਼ਰੂਰ ਦੇਖਿਓ।